ਪਰ ਸੱਚੀ ਇੱਕ ਸਵਾਲ, ਕਿ ਤੁਸੀਂ ਸੱਚੀ ਨਹੀਂ ਕਰ ਪਾਓਗੇ ਜਾਂ ਫਿਰ ਤੁਹਾਨੂੰ ਕਦੇ ਮੌਕਾ ਹੀ ਨਹੀਂ ਮਿਲਿਆ? ਜਿਸ ਔਰਤ ਨੇ ਆਪਣੇ ਬੱਚੇ ਸੰਭਾਲੇ ਆ, ਬਿਨਾਂ ਛੁੱਟੀ ਤੋਂ ਆਪਣਾ ਘਰ ਸੰਭਾਲਿਆ, ਆਪਣੇ ਘਰ ਦਾ ਸਾਰਾ ਬਜਟ ਮੈਨੇਜ ਕੀਤਾ, ਤੇ ਉਹ ਔਰਤ ਕੀ ਅੱਜ ਕੁਝ ਸਿੱਖ ਨਹੀਂ ਸਕਦੀ? ਸਭ ਤੋਂ ਵੱਡਾ ਝੂਠ ਪਤਾ ਕੀ ਆ? ਕਿ ਮੈਂ ਨਹੀਂ ਕਰ ਸਕਦੀ, ਮੇਰੇ ਕੋਲ ਤਾਂ ਸਮਾਂ ਹੀ ਨਹੀਂ ਹੈ, ਮੇਰੇ ਬੱਚੇ ਵੱਡੇ ਹੋ ਗਏ ਆ। ਸੱਚੀ ਦੱਸਾਂ, ਤੁਸੀਂ ਆਪਣੇ ਆਪ ਨੂੰ ਬਹੁਤ ਵੱਡਾ ਝੂਠ ਬੋਲ ਰਹੇ ਹੋ। ਕਦੇ ਫੈਮਿਲੀ ਕਹਿੰਦੀ ਹੈ, ਤੂੰ ਛੱਡ, ਹੁਣ ਕਿੱਥੇ ਕੰਮ ਕਰੇਂਗੀ, ਤੂੰ ਰਹਿਣ ਦੇ, ਤੇ ਕਦੇ ਸੁਸਾਇਟੀ ਕਹਿੰਦੀ ਆ ਕਿ ਹੁਣ ਤੇਰੇ ਬੱਚੇ ਹੋ ਗਏ ਆ, ਹੁਣ ਤੂੰ ਰਹਿਣ ਦੇ ਕੰਮ ਕਰਨ ਲਈ, ਆਪਣਾ ਘਰ ਸੰਭਾਲ। ਪਰ ਸਭ ਤੋਂ ਦਰਦਨਾਕ ਗੱਲ ਪਤਾ ਕੀ ਹੈ? ਜੋ ਸਭ ਤੋਂ ਅਫਸੋਸ ਵਾਲੀ ਗੱਲ ਹੈ, ਉਹ ਕੀ ਹੈ? ਆਖਿਰ ਵਿੱਚ ਆ ਕੇ ਅਸੀਂ ਖੁਦ ਹੀ ਮੰਨ ਲੈਂਦੇ ਹਾਂ ਕਿ ਛੱਡ, ਹੁਣ ਸਾਡੇ ਤੋਂ ਨਹੀਂ ਹੋਣਾ, ਸਾਡੀ ਤਾਂ ਉਮਰ ਲੰਘ ਗਈ ਆ, ਹੁਣ ਸਾਡਾ ਸਮਾਂ ਨਹੀਂ ਰਹਿ ਗਿਆ, ਹੁਣ ਅਸੀਂ ਘਰ ਸੰਭਾਲਣਾ ਹੈ, ਅਸੀਂ ਬੱਚੇ ਸੰਭਾਲਣੇ ਆ। ਇਹ ਸਭ ਤੋਂ ਵੱਡਾ ਦਰਦਨਾਕ ਸੱਚ ਹੈ। ਹਰ ਹਾਊਸ ਵਾਈਫ ਦੇ ਅੰਦਰ ਇੱਕ ਆਵਾਜ਼ ਆਉਂਦੀ ਆ ਕਿ ਮੈਂ ਕੁਝ ਕਰਨਾ ਹੈ। ਸਾਰਾ ਦਿਨ ਉਹ ਘਰ ਦੇ ਕੰਮਾਂ ਵਿੱਚ ਬਿਜ਼ੀ ਰਹਿੰਦੀ ਆ। ਰਾਤ ਨੂੰ ਜਦੋਂ ਫ੍ਰੀ ਹੁੰਦੀ ਆ ਤਾਂ ਉਹਦੇ ਮਾਈਂਡ ਵਿੱਚ ਆਉਂਦਾ ਕਿ ਮੈਂ ਸਾਰਾ ਦਿਨ ਕੁਝ ਵੀ ਨਹੀਂ ਕੀਤਾ, ਮੈਂ ਕੁਝ ਕਰਨਾ, ਮੈਂ ਆਪਣੀ ਲਾਈਫ 'ਚ ਕੁਝ ਕਰਨਾ ਆ। ਪਰ ਸਵੇਰ ਹੁੰਦੇ ਘਰ ਦੇ ਕੰਮਾਂ ਵਿੱਚ ਫਿਰ ਬਿਜ਼ੀ ਹੋ ਜਾਂਦੀ ਹੈ ਤੇ ਫਿਰ ਸਭ ਕੁਝ ਭੁੱਲ ਜਾਂਦੀ ਹੈ ਤੇ ਫਿਰ ਸੋਚਦੀ ਆ, ਮੈਂ ਕੁਝ ਨਹੀਂ ਕਰ ਪਾਵਾਂਗੀ। ਅੱਜ ਦੇ ਟਾਈਮ ਵਿੱਚ ਕੰਮ ਕਰਨ ਲਈ ਕੋਈ ਤੁਹਾਨੂੰ ਘਰੋਂ ਬਾਹਰ ਨਹੀਂ ਜਾਣਾ ਪੈਂਦਾ। ਜੇ ਤੁਸੀਂ ਕਹੋ ਕਿ ਤੁਹਾਡਾ ਸਾਰਾ ਸਿਸਟਮ ਖਰਾਬ ਹੋ ਜਾਏਗਾ, ਤੁਸੀਂ ਸਾਰਾ ਕੁਝ ਮੈਨੇਜ ਕਿੱਦਾਂ ਕਰੋਗੇ? ਨਹੀਂ, ਤੁਸੀਂ ਆਪਣਾ ਘਰ ਵੀ ਮੈਨੇਜ ਕਰ ਸਕਦੇ ਹੋ ਤੇ ਇੱਕ ਤੋਂ ਦੋ ਘੰਟੇ ਕੰਮ ਕਰ ਸਕਦੇ ਹੋ। ਕਿਹੜੀਆਂ ਸਕਿੱਲਸ ਨੇ? ਡਿਜੀਟਲ ਕ੍ਰੀਏਟਰ ਹੋ ਗਿਆ, ਡਿਜੀਟਲ ਏਜੰਸੀਜ਼ ਕੰਮ ਕਰਨਾ ਜਾਂ ਫਿਰ ਕੰਟੈਂਟ ਕ੍ਰੀਏਸ਼ਨ, ਐਡੀਟਿੰਗ ਤੇ ਕੰਮ ਕਰਨਾ, ਐਜ਼ ਅ ਫ੍ਰੀਲੈਂਸਿੰਗ ਕੰਮ ਕਰ ਸਕਦੇ ਹੋ। ਤੇ ਜੋ ਕਿ ਅੱਜ ਦੀਆਂ ਬਹੁਤ ਸਾਰੀਆਂ ਔਰਤਾਂ ਸਮਝਦੀਆਂ ਕਿ ਅਸੀਂ ਕੁਝ ਕਰ ਨਹੀਂ ਪਾਵਾਂਗੇ, ਉਹ ਘਰ ਬੈਠ ਕੇ ਬਹੁਤ ਵਧੀਆ ਆਪਣੇ ਸੁਪਨੇ ਬੁਣ ਰਹੀਆਂ ਤੇ ਉਹਨਾਂ ਉੱਤੇ ਕੰਮ ਕਰ ਰਹੀਆਂ। ਜਿਨ੍ਹਾਂ ਨੇ ਇਹ ਹੋਪ ਛੱਡਤੀ ਸੀ ਕਿ ਅਸੀਂ ਕੁਝ ਨਹੀਂ ਕਰ ਸਕਦੀਆਂ, ਉਹ ਅੱਜ ਬਹੁਤ ਅੱਛੇ ਲੈਵਲ ਤੇ ਗਰੋਥ ਕਰ ਰਹੀਆਂ। ਸਭ ਤੋਂ ਵੱਡੀ ਮਿਸਟੇਕ ਪਤਾ ਕੀ ਹੈ? ਕਿ ਲੋਕ ਕੋਸ਼ਿਸ਼ ਹੀ ਨਹੀਂ ਕਰਦੇ। ਲੋਕ ਹਾਰਨ ਤੋਂ ਨਹੀਂ ਡਰਦੇ, ਲੋਕ ਸ਼ੁਰੂ ਕਰਨ ਤੋਂ ਡਰਦੇ ਆ ਕਿ ਜੇ ਉਹ ਸ਼ੁਰੂ ਕਰ ਲੈਣਗੇ ਤਾਂ। ਕਦੇ ਵੀ ਇੱਕ ਚੀਜ਼ ਸੋਚ ਕੇ ਰੱਖਣਾ ਕਿ ਕਦੇ ਵੀ ਪਰਫੈਕਟ ਸਮਾਂ ਆਉਂਦਾ ਨਹੀਂ ਹੈ, ਲਿਆਉਣਾ ਪੈਂਦਾ, ਤੇ ਕਦੇ ਵੀ ਕਿਸੇ ਚੀਜ਼ ਨੂੰ ਸ਼ੁਰੂ ਕਰਨਾ ਪੈਂਦਾ ਤੇ ਸਮਾਂ ਦੇਣਾ ਪੈਂਦਾ। ਤੁਸੀਂ ਹਾਰਨ ਤੋਂ ਨਹੀਂ ਡਰਦੇ, ਤੁਸੀਂ ਸ਼ੁਰੂ ਕਰਨ ਤੋਂ ਡਰਦੇ ਹੋ। ਜੇ ਤੁਸੀਂ ਸ਼ੁਰੂ ਕਰੋਗੇ ਤੇ ਆਪਣਾ ਸੌ ਪਰਸੈਂਟ ਦਵੋਗੇ, ਜਿੱਦਾਂ ਕਿ ਤੁਸੀਂ ਘਰ ਦੇ ਹੋਰ ਰੂਟੀਨ ਕੰਮਾਂ ਵਿੱਚ ਦਿੱਤਾ, ਤੇ ਤੁਸੀਂ ਇੱਥੇ ਵੀ ਕਾਮਯਾਬ ਹੋ ਜਾਓਗੇ। ਤੁਸੀਂ ਆਪਣੇ ਬੱਚਿਆਂ ਨੂੰ ਕੀ ਸਿਖਾਓਗੇ? ਡਰ ਦੇ ਨਾਲ ਜੀਣਾ ਜਾਂ ਕੋਸ਼ਿਸ਼ ਕਰਕੇ ਆਪਣੀ ਜਿੱਤ ਤੇ ਕਾਬੂ ਪਾਣਾ ਤੇ ਆਪਣੀ ਇੱਕ ਵੈਲਿਊ ਕ੍ਰੀਏਟ ਕਰਨਾ? ਜੇ ਤੁਸੀਂ ਇੱਕ ਕੋਸ਼ਿਸ਼ ਕਰਦੇ ਹੋ, ਤੁਹਾਡੇ ਬੱਚਿਆਂ ਦਾ ਫਿਊਚਰ ਬਦਲ ਸਕਦਾ। ਤੁਹਾਡੇ ਬੱਚਿਆਂ ਦਾ ਫਿਊਚਰ ਤਾਂ ਬਦਲੇਗਾ ਹੀ ਬਦਲੇਗਾ, ਬਟ ਜੇ ਤੁਸੀਂ ਆਪਣੇ ਆਪ ਤੇ ਕੋਸ਼ਿਸ਼ ਕਰਦੇ ਹੋ ਤੇ ਤੁਸੀਂ ਆਪਣੇ ਤੇ ਇੱਕ ਮਾਣ ਮਹਿਸੂਸ ਕਰਦੇ ਹੋ, ਤੁਸੀਂ ਆਪਣੇ ਆਪ ਨੂੰ ਇੱਕ ਗਰਵ ਮਹਿਸੂਸ ਕਰਦੇ ਹੋ, ਤੁਸੀਂ ਖੁਦ ਦੀ ਇੱਜ਼ਤ ਕਰਦੇ ਹੋ ਤੇ ਖੁਦ ਨੂੰ ਮਾਣ ਦਿੰਦੇ ਹੋ, ਤੇ ਤੁਹਾਡੇ ਬੱਚਿਆਂ ਦੇ ਅੰਦਰ ਵੀ ਤੁਹਾਡੇ ਲਈ ਇੱਜ਼ਤ ਹੋਏਗੀ, ਤੁਹਾਡੇ ਲਈ ਗਰਵ ਹੋਏਗਾ।
ਅੱਜ ਇੱਥੇ ਬੈਠੇ ਹੋ, ਮੇਰੀ ਵੀਡੀਓ ਸੁਣ ਰਹੇ ਹੋ, ਪਰ ਆਪਣੇ ਆਪ ਨੂੰ ਇੱਕ ਪ੍ਰੋਮਿਸ, ਇੱਕ ਵਾਅਦਾ ਕਰਕੇ ਜਾਓ ਕਿ ਕਦੇ ਇਹ ਲਾਈਨ ਨਹੀਂ ਬੋਲੋਗੇ ਮੈਂ ਨਹੀਂ ਕਰ ਸਕਦੀ। ਤੁਸੀਂ ਸਭ ਕੁਝ ਕਰ ਸਕਦੇ ਹੋ। ਤੁਹਾਡੀਆਂ ਤੁਹਾਡੀਆਂ ਜਿਹੜੀਆਂ ਪ੍ਰੋਬਲਮਸ ਨੇ ਨਾ, ਤੁਹਾਡੀਆਂ ਕੋਸ਼ਿਸ਼ ਤੋਂ ਵੱਡੀਆਂ ਨਹੀਂ ਹੈ, ਜੇ ਤੁਸੀਂ ਆਪਣੇ ਆਪ ਨੂੰ ਕੁਝ ਗਰਵ ਮਹਿਸੂਸ ਕਰਨਾ ਚਾਹੁੰਦੇ ਹੋ। ਬਟ ਅੱਜ ਇਸ ਵੀਡੀਓ ਤੋਂ ਸਿੱਖ ਕੇ ਜਾਣਾ ਕਿ ਮੈਂ ਕਰਨਾ, ਮੈਂ ਆਪਣੀ ਫੈਮਿਲੀ ਲਈ ਕਰਨਾ ਤੇ ਮੈਂ ਡੈਫੀਨੇਟ ਕਰੂੰਗੀ। ਆਪਣੇ ਅੰਦਰ ਇੱਕ ਵਾਰੀ ਝਾਤੀ ਮਾਰੋ ਕਿ ਤੁਸੀਂ ਕੀ ਨਹੀਂ ਕੀਤਾ ਆਪਣੀ ਫੈਮਿਲੀ ਲਈ, ਆਪਣੇ ਘਰ ਲਈ, ਆਪਣੇ ਆਪ ਨੂੰ ਚੇਂਜ ਕੀਤਾ, ਆਪਣਾ ਸਭ ਕੁਝ ਮੈਨੇਜ ਕੀਤਾ, ਤੇ ਕੀ ਤੁਸੀਂ ਆਪਣੇ ਆਪ ਲਈ ਦੋ ਘੰਟੇ ਨਹੀਂ ਕੱਢ ਸਕਦੇ? ਕਿਉਂ ਨਹੀਂ ਕਰ ਸਕਦੇ? ਕੁਝ ਵੀ ਡਿਫਿਕਲਟ ਨਹੀਂ ਹੈ। ਕੋਈ ਵੀ ਪਰਸਨ ਜੋ ਅੱਜ ਕਾਮਯਾਬ ਹੋ ਰਿਹਾ, ਤੁਹਾਡੇ ਤੋਂ ਕੋਈ ਡਿਫਿਕਲਟ ਨਹੀਂ ਹੈ। ਤੁਸੀਂ ਕਰ ਸਕਦੇ ਹੋ ਤੇ ਆਪਣੇ ਆਪ ਨੂੰ ਕਾਮਯਾਬ ਬਣਾ ਕੇ ਬਣਾ ਸਕਦੇ ਹੋ। ਬਟ ਆਪਣੇ ਅੰਦਰੋਂ ਇਹ ਲਾਈਨ ਕੱਢਣੀ ਹੋਏਗੀ ਕਿ ਮੈਂ ਨਹੀਂ ਕਰ ਸਕਦੀ, ਕਿਉਂਕਿ ਕੋਈ ਮਾਈਂਡ ਦੇ ਅੰਦਰ ਕਿਤੇ ਨਾ ਕਿਤੇ ਗੱਲ ਬੈਠੀ ਹੋਈ ਹੈ। ਤੁਸੀਂ ਵੀ ਜਾਣਦੇ ਹੋ ਇਸ ਚੀਜ਼ ਨੂੰ ਕਿ ਕੋਈ ਪਰਸਨ ਇਹ ਨਹੀਂ ਕਿ ਕੁਝ ਨਹੀਂ ਕਰ ਸਕਦਾ, ਉਹ ਸਭ ਕੁਝ ਕਰ ਸਕਦਾ, ਬਸ ਕਰਨ ਦੀ ਇੱਛਾ ਹੋਣੀ ਚਾਹੀਦੀ ਹੈ, ਇੱਕ ਕੋਸ਼ਿਸ਼ ਕਰਨ ਦੀ। ਜੋ ਪਹਿਲਾ ਕਦਮ ਚੱਕੇਗਾ ਤਾਂ ਡੈਫੀਨਿਟ ਕਾਮਯਾਬ ਹੋਏਗਾ ਤੇ ਤੁਸੀਂ ਵੀ ਕਾਮਯਾਬ ਹੋਵੋਗੇ। ਤੇ ਅੱਜ ਇਸ ਵੀਡੀਓ ਤੋਂ ਬਾਅਦ ਆਪਣੇ ਆਪ ਨੂੰ ਇੱਕ ਪ੍ਰੋਮਿਸ ਕਰੋ ਕਿ ਮੈਂ ਕੁਝ ਕਰਾਂਗੀ, ਮੈਂ ਫ੍ਰੀਲਾਂਸਿੰਗ ਸਕਿੱਲ ਤੇ ਵਰਕ ਕਰਾਂਗੀ। ਜ਼ਿਆਦਾ ਜਾਣਕਾਰੀ ਲਈ ਮੈਂ ਤੁਹਾਡੀ ਹੈਲਪ ਲਈ ਹਮੇਸ਼ਾ ਅਵੇਲੇਬਲ ਹਾਂ। ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਮੈਸੇਜ ਕਰਨਾ ਨਾ ਭੁੱਲਣਾ, ਮੈਸੇਜ ਕਰੋ ਟਾਈਪ ਸਕਿੱਲ, ਮੈਂ ਤੁਹਾਨੂੰ ਡੈਫੀਨਿਟ ਗਾਈਡ ਕਰਾਂਗੀ। Thank you.